ਕੀ ਹਾਲ ਆ ਬਈ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡੇ ਵਾਸਤੇ ਬਹੁਤ ਸਾਰੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਤੇ ਹੋਰ ਵੀ ਮਸ਼ੀਨਰੀਆਂ ਕਾਫੀ ਮਿਲਣਗੀਆਂ ਗੱਡੀਆਂ ਦੇ ਨਾਲ ਨਾਲ। ਤੇ ਪੂਰੀ ਆਪਾਂ ਵੀਡੀਓ ਦੀ ਗੱਲ ਕਰਾਂਗੇ। ਜਿੰਨੇ ਤੁਸੀਂ ਬਾਈ ਦੇਖ ਰਹੇ ਹੋ ਤੇ ਤੁਹਾਡੇ ਕੋਲੇ ਕੁਝ ਵੀ ਹੈ ਜੀ ਵੇਚਣ ਵਾਸਤੇ, ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਤੇ ਬਿਲਕੁਲ ਫਰੀ ਦੇ ਵਿੱਚ ਕਰਵਾ ਸਕਦੇ ਹੋ। ਤੁਸੀਂ ਐਡ ਕਰਾਉਣੀ ਹੈ ਜਿਹੜੀ ਚੀਜ਼ ਦੀ, ਉਹਦੇ ਇੱਕ ਵਧੀਆ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਜੀ। ਆਪਣਾ ਵਟਸਐਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਨੰਬਰ ਹੈ ਜੀ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਭੇਜ ਦਿਓ, ਫਰੀ ਚ ਐਡ ਆਪਦੀ ਲਗਾ ਦਿੱਤੀ ਜਾਊਗੀ। ਪਹਿਲੀ ਗੱਡੀ ਦੀ ਆਪਾਂ ਹੁਣ ਗੱਲ ਕਰਦੇ ਹਾਂ। ਆਪਣੇ ਕੋਲੇ verna ਮਾਲਕ ਨੇ ਭੇਜੀ ਹੈ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ, ਡਿਮਾਂਡ ਇੱਕ ਲੱਖ ਸੱਤਰ ਹਜ਼ਾਰ ਰੁਪਿਆ ਤੇ ਗੱਡੀ ਖੜੀ ਹੈ ਪਟਿਆਲੇ ਏਰੀਏ 'ਚ। ਤੇ ਦੋ ਟਾਇਰ ਜਿਹੜੇ ਹੈਗੇ ਆ ਜੀ ਉਹ ਤਾਂ ਪਚਾਸੀ ਕੁ ਪੈਸੇ ਆਪਾਂ ਨੂੰ ਮਿਲ ਜਾਣਗੇ ਤੇ ਦੋ ਟਾਇਰ ਆਪਾਂ ਨੂੰ ਮਿਲ ਜਾਣਗੇ ਤੀਹ ਤੋਂ ਪੈਂਤੀ ਪੈਸੇ। ਦੂਜੇ ਨਾਮ ਗੱਡੀ ਹੈ, ਰੇਟ ਇੱਕ ਸੱਤਰ ਹੈ। ਮਾਲਕ ਕਹਿੰਦੇ ਆ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਤੇ ਜਿਨ੍ਹਾਂ ਦੀ ਗੱਡੀ ਹੈ ਛਿਆਨਵੇਂ ਚਾਰ ਸੌ ਚੌਂਹਠ ਤਰਾਨਵੇਂ ਨੌ ਸੌ ਪੱਚੀ। ਤੇ ਸੈਕਿੰਡ ਆਪਾਂ ਗੱਡੀ ਦੀ ਗੱਲ ਕਰਦੇ ਹਾਂ ਜੀ। ਆਪਣੇ ਕੋਲੇ ਹੋਂਡਾ ਦੀ ਅਮੇਜ਼ ਗੱਡੀ ਮਾਲਕ ਨੇ ਭੇਜੀ ਹੈ ਵੇਚਣ ਵਾਸਤੇ। ਗੱਡੀ ਦਾ ਮਾਡਲ ਦੋ ਹਜ਼ਾਰ ਪੰਦਰਾਂ, ਐਨ ਓ ਸੀ ਮਿਲ ਜੂਗੀ, ਦੋ ਸੱਤਰ ਰੇਟ ਫਿਕਸ ਹੈ ਇੱਕ ਵਾਰੀ। ਤੇ ਬਠਿੰਡਾ ਮਾਲਕ ਦਾ ਏਰੀਆ ਗਾ, ਫਾਸਟ ਓਨਰ ਗੱਡੀ ਹੈ, ਟਾਇਰ ਆਪਾਂ ਨੂੰ ਨਵੇਂ ਵਾਂਗੂ ਮਿਲ ਜਾਣਗੇ ਨੱਬੇ ਪਚਾਨਵੇਂ ਪੈਸੇ ਤੇ ਗੱਡੀ 'ਚ ਕੋਈ ਕਮੀ ਨਹੀਂ ਜੀ। ਜੇ ਆਪਾਂ ਅੰਦਰੋਂ ਗੱਲ ਕਰੀਏ, ਸੀਟ ਕਵਰ ਬਹੁਤ ਵਧੀਆ ਟੌਪ ਕੁਆਲਿਟੀ ਦੇ ਇਹਨਾਂ ਨੇ ਚੜਵਾ ਰੱਖੇ ਆ, ਸਾਰੇ ਫੰਕਸ਼ਨ ਚੱਲਦੇ ਆ ਤੇ ਅੰਦਰੋਂ ਇਹਨਾਂ ਨੇ ਬਹੁਤ ਵਧੀਆ ਸਾਫ਼ ਫੋਟੋਆਂ ਖਿੱਚ ਕੇ ਭੇਜੀਆਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਮੈਂ ਕਹਿਣਾ ਹੁੰਦਾ ਜੀ ਨਾਲ ਦੀ ਨਾਲ ਇੱਕ ਵੀਡੀਓ ਵੀ ਜ਼ਰੂਰ ਭੇਜਿਆ ਕਰੋ ਜੀ। ਪੰਦਰਾਂ ਮਾਡਲ ਗੱਡੀ ਹੈ ਜੀ, ਫਾਸਟ ਓਨਰ ਹੈ, ਦੋ ਸੱਤਰ ਮੰਗ ਹੈ, ਕਾਗਜ਼ ਪੱਤਰ ਆਪਾਂ ਨੂੰ ਪੂਰੇ ਦੇ ਪੂਰੇ ਆਪਾਂ ਨੂੰ ਮਿਲ ਜਾਣਗੇ। ਤੇ ਜਿਨ੍ਹਾਂ ਦੀ ਗੱਡੀ ਹੈ ਮਾਲਕ ਨੇ ਜਿਹੜੀ ਅਠਾਨਵੇਂ ਇੱਕ ਸੌ ਸਤਵੰਜਾ ਉਣਹੱਤਰ ਦੋ ਸੌ ਤਰਤਾਲੀ, ਆਹ ਮਾਲਕ ਦਾ ਨੰਬਰ ਹੈ ਜੀ। ਹੁਣ ਆਪਾਂ ਤੀਜੀ ਗੱਡੀ ਜਿਹੜੀ ਲੈ ਕੇ ਪਹੁੰਚੇ ਹਾਂ, ਆਲਟੋ ਲੈ ਕੇ ਪਹੁੰਚੇ ਹਾਂ ਜੀ। ਦੋ ਹਜ਼ਾਰ ਦਸ ਮਾਡਲ ਗੱਡੀ ਆ ਤੇ ਦਸ ਮਾਡਲ ਦੇ ਬਾਵਜੂਦ ਇਹਨਾਂ ਨੇ ਰੇਟ ਬੜਾ ਠੀਕ ਲਾ ਕੇ ਭੇਜਿਆ ਜੀ। ਸਿਰਫ ਅੱਸੀ ਹਜ਼ਾਰ ਰੁਪਇਆ ਮੰਗ ਇਹਨਾਂ ਨੇ ਪਾਈ ਹੈ। ਤੇ ਬਾਕੀ ਕਹਿੰਦੇ ਸੀਗੇ ਕੋਈ ਚੱਕਰ ਵਾਲੀ ਗੱਲ ਨਹੀਂ, ਮੌਕੇ ਤੇ ਕਰ ਲਾਂਗੇ। ਬਰੇਟਾ ਮਾਲਕ ਦਾ ਏਰੀਆ ਤੇ ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਤੇ ਮਾਲਕ ਦੇ ਘਰੇ ਗੱਡੀ ਖੜੀ ਹੈ। ਤੁਸੀਂ ਦੇਖਣੀ ਹੋਵੇ, ਚਲਾ ਕੇ ਦੇਖਣੀ ਹੋਵੇ ਤਾਂ ਇਹਨਾਂ ਦੇ ਏਰੀਆ 'ਚ ਜਾ ਕੇ ਤੁਸੀਂ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਜਿਵੇਂ ਤੁਹਾਨੂੰ ਠੀਕ ਲੱਗੀ ਟਰਾਈ ਲੈ ਕੇ ਇੰਜਨ ਗੇਅਰ ਚੈੱਕ ਕਰਕੇ ਪੂਰੀ ਤਸੱਲੀ ਕਰਕੇ ਫਿਰ ਗੱਡੀ ਨੂੰ ਖਰੀਦ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਕਿਸੇ ਨੂੰ ਵੀ ਗੱਡੀ ਪਸੰਦ ਆਵੇ ਆ ਕੇ ਦੇਖ ਸਕਦੇ ਹੋ ਇੱਕ ਵਾਰੀ। ਬਾਕੀ ਲੈਸ ਵੈਸ ਜਿਹੜਾ ਰੇਟ ਹੈ ਕਰ ਦਾਂਗੇ, ਮੌਕੇ ਤੇ ਗੱਲ ਕਰ ਲਾਂਗੇ। ਤੇ ਜਿਨ੍ਹਾਂ ਦੀ ਗੱਡੀ ਹੈ ਕੋਈ ਵੀ ਤੁਸੀਂ ਗੱਲ ਕਰਨੀ ਹੈ ਫੋਨ ਤੇ, ਫੋਨ ਤੇ ਵੀ ਗੱਲ ਕਰ ਸਕਦੇ ਹੋ। ਅਠੱਤਰ ਅੱਠ ਸੌ ਬਾਨਵੇਂ ਛਿਹੱਤਰ ਸੱਤ ਸੌ ਛੱਤੀ ਆਹ ਮਾਲਕ ਦਾ ਓਨਰ ਦਾ ਸਿੱਧਾ ਨੰਬਰ ਹੈ ਜੀ। ਆਲਟੋ ਗੱਡੀ ਤਾਂ ਤੁਸੀਂ ਸਾਰੀ ਦੇਖ ਲਈ ਤੇ ਗੱਡੀਆਂ ਦੇ ਨਾਲ ਨਾਲ ਆਪਾਂ ਇੱਕ ਸਕੂਟੀ ਵੀ ਲੈ ਕੇ ਪਹੁੰਚੇ ਹਾਂ ਜੀ। ਸਕੂਟੀ ਤੁਹਾਡੇ ਸਾਹਮਣੇ, ਕਾਫੀ ਮੇਰੀਆਂ ਭੈਣਾਂ ਮੈਸੇਜ ਤੇ ਕਮੈਂਟ ਕਰਦੀਆਂ ਹੁੰਦੀਆਂ ਤੇ ਕਹਿੰਦੀਆਂ ਹੁੰਦੀਆਂ ਵੀ ਸਾਨੂੰ ਸਕੂਟੀ ਦੀ ਜ਼ਰੂਰਤ ਹੈ ਤੇ ਸਕੂਟੀ ਦਿਖਾਓ, ਤੇ ਏਰੀਆ 'ਚੋਂ ਜ਼ਿਆਦਾ ਬਟਾਲੇ ਏਰੀਆ 'ਚ ਕਮੈਂਟ ਆ ਰਹੇ ਸੀਗੇ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਅਠੱਤੀ ਹਜ਼ਾਰ ਰੁਪਇਆ ਮੰਗ ਹੈ ਸਿਰਫ, ਤੇ ਸਕੂਟੀ ਜਿਹੜੀ ਆਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਅਠਾਰਾਂ ਮਾਡਲ ਹੈ, ਟਾਇਰ ਅੱਧੇ ਕੁ ਆਪਾਂ ਨੂੰ ਮਿਲ ਜਾਣਗੇ ਤੇ ਫਸਟ ਓਨਰ ਹੈ ਤੇ ਕਾਗਜ਼ ਪੱਤਰ ਪੂਰੇ ਆਪਾਂ ਨੂੰ ਮਿਲ ਜਾਣਗੇ। ਸਰਵਿਸ ਮਾਲਕ ਨੇ ਟੋਟਲ ਕਰਵਾਈ ਹੋਈ ਹੈ। ਬਾਕੀ ਚਾਰੇ ਪਾਸੋਂ ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਚਲਾਉਣ 'ਚ ਬਹੁਤ ਹੀ ਜ਼ਿਆਦਾ ਸਮੂਥ ਹੈ ਜੀ, ਵਧੀਆ ਸਮੂਥ ਚੱਲਦੀ ਹੈ, ਪਹਿਲੇ ਸੈਲਫ ਸਟਾਰਟ ਹੋ ਜਾਂਦੀ ਹੈ ਤੇ ਵਧੀਆ ਐਵਰੇਜ ਹੈ ਤੇ ਕਾਗਜ਼ ਪੱਤਰ ਜੋ ਵੀ ਹੁੰਦੀ ਹੈ ਸਾਰੇ ਮਿਲ ਜਾਣਗੇ, ਆਰ ਸੀ ਵਗੈਰਾ ਨਾਲ ਹੈ ਤੇ ਸਰਵਿਸ ਸਰਵਿਸ ਮਾਲਕ ਨੇ ਕਰਵਾਈ ਹੋਈ ਹੈ। ਐਕਸੀਡੈਂਟਡ ਕੋਈ ਨਹੀਂ ਹੈਗੀ, ਨਾ ਤਾਂ ਕਦੇ ਡਿੱਗੀ ਹੋਈ ਹੈ, ਨਾ ਕੋਈ ਐਕਸੀਡੈਂਟ ਹੋਈ ਹੈ, ਕੁਛ ਨਹੀਂ ਹੈਗਾ, ਵਧੀਆ। ਤੇ ਇਹਨਾਂ ਨੇ sale ਕਰਨੀ ਹੈ ਤੇ ਕਿਸੇ ਨੂੰ ਵੀ ਆਹ ਸਕੂਟੀ ਪਸੰਦ ਆਈ ਹੋਵੇ, ਜਾ ਕੇ ਤੁਸੀਂ ਦੇਖਣੀ ਹੋਵੇ ਤਾਂ ਇਹਨਾਂ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ, ਨੰਬਰ ਹੈ ਚੁਰਾਨਵੇਂ ਇੱਕ ਸੌ ਅਠੱਤਰ ਜ਼ੀਰੋ ਅਠਾਨਵੇਂ ਵੀਹ। ਤੇ ਮਸ਼ੀਨਰੀਆਂ ਦੀ ਗੱਲਬਾਤ ਤਾਂ ਚਲੋ ਹੋ ਰਹੀ ਹੈ ਜੀ, ਅੱਗੇ ਹੋਰ ਵੀ ਮਸ਼ੀਨਰੀਆਂ ਨੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲੀ ਵਾਰ ਤੁਸੀਂ ਆਏ ਹੋ ਤੇ ਹਾਲੇ ਤੱਕ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਨੀਚੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਹੋਊਗਾ ਜੀ, ਸਬਸਕ੍ਰਾਈਬ ਲਿਖਿਆ ਉਹ ਤੇ ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਕਰ ਦਿਓ ਤਾਂ ਕਿ ਜਦੋਂ ਆਪਾਂ ਨਵੀਂ ਵੀਡੀਓ ਪਾਈਏ ਤਾਂ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਸਕੇ ਜੀ। ਕਿਉਂਕਿ ਆਪਾਂ ਹਰ ਰੋਜ਼ ਨਵੀਆਂ ਮਸ਼ੀਨਰੀਆਂ, ਕੋਠੀ, ਮਕਾਨ, ਘਰ, ਸਕੂਟਰੀ, ਮੋਟਰਸਾਈਕਲ, ਬੁਲਟ ਹਰ ਰੋਜ਼ ਆ ਆਪਾਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਤੇ ਕਿਸੇ ਨੇ ਵੀ ਐਡ ਕਰਵਾਉਣੀ ਹੋਵੇ, ਤੁਹਾਨੂੰ ਮੈਂ ਹਰ ਰੋਜ਼ ਕਹਿਣਾ ਹੁੰਦਾ, ਆਪਣੇ ਚੈਨਲ ਦਾ ਵਟਸਐਪ ਨੰਬਰ ਸਾਰੇ ਜਣੇ ਨੋਟ ਕਰ ਲਿਆ ਕਰੋ ਜੀ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ। ਨੰਬਰ ਹੈ ਜੀ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਐਡ ਕਰਾਉਣੀ ਹੈ, ਚਾਹੇ ਕੋਠੀ ਹੈ, ਚਾਹੇ ਮਹਿਲ ਹੈ, ਚਾਹੇ ਗੱਡੀ ਹੈ, ਮੋਟਰਸਾਈਕਲ ਹੈ, ਆਪਣੇ ਵਟਸਐਪ ਨੰਬਰ ਤੇ ਬਸ ਇੱਕ ਤਾਂ ਵਧੀਆ ਵੀਡੀਓ, ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਜੀ ਆਹ ਕੁਛ ਆਪਣੇ ਕੋਲੇ ਭੇਜ ਦਿਆ ਕਰੋ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਵੀਡੀਓ ਪਸੰਦ ਆਈ ਹੈ ਤੁਹਾਨੂੰ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ ਜੀ, ਉਹਨੂੰ ਸਾਰੇ ਜਣੇ ਕਲਿੱਕ ਕਰ ਦਿਓ, ਕਿਉਂਕਿ ਲਾਈਕ ਕਰਨਾ ਜ਼ਰੂਰੀ ਹੈ, ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ। ਤੇ ਹੁਣ ਆਪਾਂ ਗੱਡੀਆਂ ਦੀ ਗੱਲਬਾਤ ਫਿਰ ਤੋਂ ਸ਼ੁਰੂ ਕਰਦੇ ਹਾਂ। ਹੁਣ ਆਪਾਂ ਗੱਡੀ ਜਿਹੜੀ ਲੈ ਕੇ ਪਹੁੰਚੇ ਹਾਂ, ਜੈਨ ਲੈ ਕੇ ਪਹੁੰਚੇ ਹਾਂ, ਮਾਡਲ ਦੋ ਹਜ਼ਾਰ ਛੇ ਹੈ ਤੇ ਦੋ ਹਜ਼ਾਰ ਛੱਬੀ ਤੱਕ ਇਹਦੀ ਪਾਸਿੰਗ ਅੱਗੇ ਰੀਨਿਊ ਕਰਵਾਈ ਹੋਈ ਹੈ। ਤਿਹੱਤਰ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਨਾਭਾ ਮਾਲਕ ਦਾ ਏਰੀਆ, ਨਵੇਂ ਟਾਇਰ ਨੇ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਕੋਈ ਨੁਕਸ ਨਹੀਂ ਗੱਡੀ 'ਚ। ਤੇ ਮਾਲਕ ਕਹਿੰਦੇ ਆ ਜਿਹੜਾ ਰੇਟ ਹੈ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਤੇ ਨਾਭੇ ਜਾ ਕੇ ਦੇਖ ਸਕਦੇ ਹੋ।
ਗੱਡੀ ਨੂੰ ਚਲਾ ਕੇ ਦੇਖ ਸਕਦੇ ਹੋ ਤੇ ਇੰਜਣ ਗੇਅਰ ਚੈੱਕ ਕਰਕੇ, ਹਰ ਚੀਜ਼ ਚੈੱਕ ਕਰਕੇ, ਫੰਕਸ਼ਨ ਸਾਰੇ ਦੇਖ ਕੇ ਤੇ ਕਿੰਨੀ ਗੱਡੀ ਚੱਲੀ ਹੈ, ਇੰਜਣ ਗੇਅਰ ਕਿਵੇਂ ਹੈ, ਸਾਰਾ ਕੁਝ ਦੇਖ ਕੇ, ਪੁੱਛ ਪੜਤਾਲ ਕਰਕੇ ਆਪਦੀ ਫਿਰ ਗੱਡੀ ਨੂੰ ਖਰੀਦ ਸਕਦੇ ਹੋ ਜੀ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਤਿਰਾਸੀ ਛੇ ਸੌ ਛੇ ਚੌਦਾਂ ਅੱਠ ਸੌ ਉਣੰਜਾ। ਹੁਣ ਤੁਸੀਂ ਦੇਖੋ ਜੀ, ਆਪਣੇ ਕੋਲੇ ਮਾਰੂਤੀ ਅੱਠ ਸੌ ਗੱਡੀ ਮਾਲਕ ਨੇ sale ਵਾਸਤੇ ਭੇਜੀ ਹੋਈ ਹੈ। ਜਿਹੜੀ ਆਹ ਗੱਡੀ ਹੈ ਜੀ, ਗੱਡੀ ਦਾ ਮਾਡਲ ਹੈ ਛੇ, ਛੱਬੀ ਤੱਕਰ ਪਾਸਿੰਗ ਹੈ ਤੇ ਬਿਆਲੀ ਹਜ਼ਾਰ ਕੁੱਲ ਚੱਲੀ ਹੋਈ ਹੈ ਤੇ ਰੇਟ ਹੈ ਪਚੱਤਰ ਹਜ਼ਾਰ। ਸ਼੍ਰੀ ਮੁਕਤਸਰ ਸਾਹਿਬ ਇਹਨਾਂ ਦਾ ਏਰੀਆ, ਪੈਂਹਠ ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਗੱਡੀ ਪੂਰੀ ਜਮਾਂ ਆਪਾਂ ਸਾਫ ਕੰਡੀਸ਼ਨ ਦੀ ਕਹਿ ਸਕਦਾ, ਬਾਡੀ ਲਾਈਨ 'ਚ ਕੋਈ ਕਮੀ ਨਹੀਂ। ਬਾਕੀ ਇਹਨਾਂ ਨੇ ਬੋਰਨਟ ਚੱਕ ਕੇ ਇੰਜਣ ਦੀਆਂ ਫੋਟੋਆਂ ਵੀ ਦਿਖਾਈਆਂ, ਤੁਸੀਂ ਦੇਖੋ ਜੀ, ਇੰਜਣ ਵੀ ਜਮਾਂ ਨਵਾਂ ਪਿਆ ਤੇ ਬਹੁਤ ਵਧੀਆ ਗੱਡੀ ਹੈ, ਮੋਡੀਫਿਕੇਸ਼ਨ ਸਾਰੀ ਕਰਵਾਈ ਹੋਈ ਹੈ। ਪਚੱਤਰ ਹਜ਼ਾਰ ਮੰਗ ਇਹਨਾਂ ਨੇ ਪਾਈ ਹੈ, ਬਾਕੀ ਤੁਸੀਂ ਆਪੇ ਗੱਲ ਕਰ ਲਿਓ ਜੀ। ਤੇ ਆਪਣੇ ਕੋਲੇ ਰੇਟ ਪਿੱਛੋਂ ਹੀ ਲਾ ਕੇ ਪਹੁੰਚਿਆ ਸੀਗਾ ਤੇ ਉਹੀ ਰੇਟ ਆਪਾਂ ਦੱਸਦੇ ਹੁੰਨੇ ਆ ਤੇ ਤੁਹਾਨੂੰ ਦੱਸ ਵੀ ਦਿੱਤਾ ਜੀ। ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ। ਬਾਕੀ ਮੈਂ ਬੇਨਤੀ ਕਰੂੰਗਾ ਜੀ ਇੱਕ, ਜਦੋਂ ਕੋਈ ਵੀ ਗੱਡੀ ਆਪਣੇ ਕੋਲੇ ਭੇਜ ਦਿਓ, ਰੇਟ ਹਮੇਸ਼ਾ ਜੈਨੂਅਨ ਸਹੀ ਲਾ ਕੇ ਭੇਜਿਆ ਕਰੋ। ਹੁਣ ਆਪਾਂ ਵੈਗਨਰ ਗੱਡੀ ਦੀ ਗੱਲ ਕਰਾਂਗੇ। ਛੇ ਮਾਡਲ ਆਪਣੇ ਕੋਲੇ ਗੱਡੀ ਮਾਲਕ ਨੇ ਭੇਜੀ ਹੈ, ਪੈਂਹਠ ਹਜ਼ਾਰ ਡਿਮਾਂਡ ਹੈ ਤੇ ਰਾਮ ਨਗਰ ਮਾਲਕ ਦਾ ਏਰੀਆ, ਪੈਂਹਠ ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ। ਗੱਡੀ ਦੀਆਂ ਫੋਟੋਆਂ ਸਕਰੀਨ ਤੇ ਹੈ ਤੇ ਚਾਰੇ ਪਾਸੋਂ ਇਹਨਾਂ ਨੇ ਫੋਟੋਆਂ ਵਧੀਆ ਤਰੀਕੇ ਨਾਲ ਦਿਖਾਈਆਂ ਤੇ ਨੰਬਰ ਵੀ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਤੁਸੀਂ ਗੱਲ ਆਪੇ ਕਰ ਲਿਓ। ਤੇ ਵੀਡੀਓ ਦੀ ਪੂਰੀ ਗੱਲ ਹੋ ਗਈ ਜੀ ਹੁਣ, ਤੇ ਗੱਡੀਆਂ ਤੇ ਮਸ਼ੀਨਰੀਆਂ ਸਾਰਾ ਕੁਝ ਤੁਸੀਂ ਦੇਖ ਲਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਜਰੂਰ ਕਰ ਦਿਓ। ਕਿਸੇ ਕੋਲੇ ਕੋਈ ਵੀ ਮਸ਼ੀਨਰੀ ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ ਜੀ।